ਮੇਰਾ ਨਾਮ ਕਮਲੇਸ਼ ਰਾਣੀ, ਨਾਲ ਖਾਲੜੇ ਦਾ ਇਹੋ ਹੈ। ਇਹ ਇਹ ਘਰ ਆ ਮੇਰਾ। ਇਹ ਮੇਰੇ ਘਰ ਕੁੜੀਆਂ ਦੇ ਨਾਂ ਕਰਤਾ ਸੀ। ਇਹ ਤੰਗ ਕਰਦਾ ਸੀ ਤੇ ਮੈਂ ਕੁੜੀਆਂ ਦੇ ਨਾਂ ਕਰਤਾ। ਹੁਣ ਇਹਨੇ ਕਿੰਨੇ ਦਿਨ ਦਾ ਕਲੇਸ਼ ਪਾਇਆ ਹੈ ਵੀ ਤੂੰ ਕਿਉਂ ਵੰਡ ਕੁੜੀਆਂ ਨੂੰ ਦਿੱਤਾ ਸੀ। ਰੋਜ਼ ਕਲੇਸ਼ ਕਰਦਾ ਸੀ ਮੇਰੇ ਨਾਲ। ਮੁੰਡਾ ਦੀਪਕ, ਹਾਂ, ਸ਼ਰਾਬ ਪੀਂਦਾ। ਅੱਜ ਕਹਿੰਦਾ ਮੇਰੇ ਕੱਪੜੇ ਕੱਪੜੇ ਤੇਰੇ ਘਰੋਂ ਬਾਹਰ ਕੱਢਣੇ ਤੇ ਕੱਪੜੇ ਸੁੱਟੇ ਹੋਏ ਆ ਉੱਥੇ ਪਏ ਆ ਕੱਪੜੇ ਮੇਰੇ ਘਰ ਹੀ ਪਏ ਆ ਬਾਹਰ ਕੱਪੜੇ, ਘਰੋਂ ਬਾਹਰ ਕੱਢ ਦਿੱਤਾ।
ਕਿਦਾਂ ਦਾ?
ਤੈਨੂੰ ਘਰ ਨਹੀਂ ਕਹਿੰਦਾ ਵੜਨ ਦੇਣਾ ਅੱਜ। ਮੈਂ ਕਿ ਮੈਂ ਆਪਣਾ ਫੈਸਲਾ ਚਾਹੁੰਦੀ ਹਾਂ, ਆਪਣਾ ਘਰ ਚਾਹੁੰਦੀ ਹਾਂ, ਮੇਰਾ ਘਰ ਮੈਨੂੰ ਮਿਲੇ। ਤੇ ਇਹਨੇ ਕਿਸੇ ਸੁੱਖੇ ਨੂੰ ਸੱਦ ਕੇ ਤੇ ਕਹਿੰਦਾ ਅਸੀਂ ਫੈਸਲਾ ਕੱਲ ਕਰਾਂਗੇ। ਅੱਜ ਕੱਲ ਕੱਲ ਫੈਸਲਾ ਕਹਿੰਦਾ ਕਰਨਾ। ਬੱਚੇ ਤਿੰਨ, ਦੋ ਕੁੜੀਆਂ ਤੇ ਇੱਕ ਮੁੰਡਾ, ਇਕੱਲਾ ਇਕੱਲਾ। ਇਹ ਦੋ ਮੁੰਡੇ ਆ, ਉਹ ਮਰ ਗਏ, ਵੀਹ ਸਾਲ ਹੋ ਗਏ।
ਅੱਛਾ, ਤੇ ਘਰ ਵਾਲਾ
ਮੇਰੇ ਕੋਲ ਡਿਪੂ ਹੈਗਾ। ਅੱਜ ਮੈਂ ਡਿਪੂ ਵੰਡ ਕੇ ਆਈ ਹਾਂ।
ਡੀਪੂ ਦਾ?
ਡਿਪੂ ਦਾ ਹੀ ਕਲੇਸ਼ ਕਹਿ ਗਏ, ਡਿਪੂ ਮੇਰੇ ਨਾਂ ਕਰ।
ਰਾਤੀ ਕੋਈ ਪੈਸੇ ਵੀ ਤੁਹਾਡੇ ਕੋਲ ਖੋਹੇ ਉਹਨੇ?
ਮੇਰੇ ਕੋਲ ਕੱਲ ਪੈਸੇ ਵੀ ਲਏ ਚਾਰ ਹਜ਼ਾਰ ਰੁਪਈਆ। ਰਾਤੀ ਲੜਾਈ ਲੜਾਈ ਬੜੀ ਪਾਈ, ਸਾਰੀ ਰਾਤ ਸੌਣ ਨਹੀਂ ਦਿੱਤਾ। ਹਾਂ, ਕੁੱਟਿਆ।
ਠੀਕ।
ਹਾਂਜੀ, ਦੀਪਕ ਕੁਮਾਰ ਜੀ, ਖਾਲੜਾ ਜੀ।
ਕਿਹੜਾ ਪਿੰਡ? ਨਾ ਤੁਹਾਡੀ ਮਾਤਾ ਨੇ ਦੋਸ਼ ਲਾਏ ਕਿ ਤੁਸੀਂ ਸ਼ਰਾਬ ਪੀ ਕੇ ਉਹਨਾਂ ਦੀ ਕੁੱਟਮਾਰ ਕਰਦੇ ਤੇ ਉਹਨਾਂ ਦੀ ਜਿਹੜੀ ਦੁਕਾਨ ਨੂੰ ਵੀ ਜਿੰਦਰਾ ਮਾਰਿਆ ਹੋਇਆ।
ਨਹੀਂ ਨਹੀਂ ਜੀ, ਇਹੋ ਜਿਹਾ ਕੋਈ ਨਹੀਂ। ਅਸੀਂ ਕਦੀ ਇਹਨੂੰ ਹੱਥ ਨਹੀਂ ਲਾਇਆ, ਕੁਛ ਨਹੀਂ ਕੀਤਾ। ਇਹ ਆਪ ਹੀ ਸਭ ਕੁਝ ਕਰਦੇ ਆ। ਇਹਨਾਂ ਦਾ ਯਾਨੀ ਕਿ ਤੁਸੀਂ ਗਿਣੋ ਡੀਪੂ ਕਰਨ ਵੀ ਆ ਉਮਰ ਨਹੀਂ ਹੈਗੀ ਇਹਨਾਂ ਦੀ ਡੀਪੂ ਕਰਨ ਦੀ, ਕਿ ਡੀਪੂ ਕਰਨ ਵੀ ਆਪ ਜਾਣਦੇ ਆ। ਅਸੀਂ ਇਹਨਾਂ ਨੂੰ ਰੋਕਦੇ ਆ ਕਿ ਤੁਸੀਂ ਨਾ ਜਾਓ, ਕਿਤੇ ਡਿੱਗ ਪਓਗੇ। ਇਹ ਵਿੱਦ ਕੇ ਜਾ ਰਹੇ ਆ ਤੇ ਫਿਰ ਘਰ ਆਣ ਕੇ ਸਾਡਾ ਝੂਠਾ ਨਾਂ ਲਾ ਰਹੇ ਆ।
ਬਾਬੇ ਤੇ ਤੇਰੇ ਨਾਲ ਕੋਈ ਝੂਠ ਨਹੀਂ ਲਾ ਸਕਦਾ, ਤੂੰ ਜਿੰਨਾ ਮਰਜ਼ੀ ਝੂਠ ਬੋਲ ਲੈ।
ਕਾਰਨ ਕੀ ਹੈ ਜੀ? ਕਾਰਨ ਕੀ ਹੈ ਜੀ ਇਹਦਾ? ਕਾਰਨ ਕੀ ਹੈ ਜੀ?
ਕਾਰਨ ਇਹ ਜੀ, ਵੇਖੋ, ਇਹਨਾਂ ਨੇ ਨਾ ਰਜਿਸਟਰੀ ਕੀਤੀ ਆ ਜੀ ਦੋ ਹਜ਼ਾਰ ਬਾਈ ਦੀ ਕੁੜੀਆਂ ਨਾਲ ਚਾਰ ਮਰਲੇ ਦੀ।
ਹਾਂਜੀ,
ਇਹ ਸਾਨੂੰ ਘਰੋਂ ਕੱਢਦੇ ਆ। ਅਸੀਂ ਘਰੋਂ ਕ- ਕੱਢਦੇ ਆ ਤੇ ਅਸੀਂ ਨਿਕਲਦੇ ਨਹੀਂ, ਕਿਉਂਕਿ ਸਾਨੂੰ ਜੱਜ ਸਾਹਿਬ ਨੇ ਸਟੇ ਦਿੱਤਾ।
ਠੀਕ ਹੈ। ਨਹੀਂ, ਇਹ ਥਾਂ ਕਿੰਨਾ ਸੀਗਾ ਜੀ ਜਿਹੜਾ ਇਹ?
ਅਸੀਂ ਕੋਰਟ, ਸਾਡਾ ਕੋਰਟ ਕੇਸ ਚੱਲ ਰਿਹਾ। ਚਾਰ ਮਰਲੇ, ਇੱਕ ਮਰਲੇ ਦੀ ਦੁਕਾਨ ਤੇ ਤਿੰਨ ਮਰਲੇ ਥਾਂ ਆ।
ਇਹ ਤੁਹਾਡੇ ਪਿਤਾ ਜੀ ਦਾ ਥਾਂ ਸੀ?
ਇਹ ਸਾਡੇ ਪਿਤਾ ਜੀ ਨੇ ਮਾਤਾ ਜੀ ਦੇ ਨਾਂ ਕਰਾਇਆ,
ਮਾਤਾ ਜੀ ਨੇ ਤੇ ਮਾਤਾ ਜੀ ਨੇ ਗਾਂਹ ਆਪਦੀਆਂ ਕੁੜੀਆਂ ਦੇ ਨਾਂ ਕਰਤਾ, ਤੁਹਾਡੇ ਨਾਲ?
ਕੁੜੀਆਂ ਨਾਲ ਕਰਤਾ, ਕੁਛ ਨਹੀਂ ਹੈਗਾ।
ਅੱਛਾ, ਇਸੇ ਗੱਲ ਨੂੰ ਲੈ ਕੇ ਲੜਾਈ ਚੱਲਣ ਦੀ।
ਹਾਂਜੀ, ਇਸੇ ਗੱਲ ਤੋਂ ਇਹ ਇਹ ਕਬਜ਼ਾ ਕਰਨ ਆਏ ਹੀ ਥਾਂ ਤੇ। ਅਸੀਂ ਮਾਨਯੋਗ ਅਦਾਲਤ ਚਲ ਗਏ, ਉਹਨਾਂ ਨੇ ਸਾਨੂੰ ਸਟੇ ਦਿੱਤਾ। ਅੱਜ ਡੇਢ ਸਾਲ ਹੋ ਗਿਆ ਸਾਡਾ ਕੋਰਟ ਕੇਸ ਚੱਲ ਰਿਹਾ।
ਹੁਣ ਇੱਕ ਬੇਨਤੀ ਹੈ ਕਿ ਰਾਤ ਤੁਸੀਂ ਸ਼ਰਾਬ ਪੀ ਕੇ ਮਾਤਾ ਜੀ ਦੀ ਕੁੱਟਮਾਰ ਕੀਤੀ?
ਨਹੀਂ ਜੀ ਨਹੀਂ, ਇਹ ਇਹ ਇਲਜ਼ਾਮ ਝੂਠੇ, ਬਿਲਕੁਲ ਝੂਠੇ ਆ। ਵੇਖੋ, ਕੋਈ ਉਹਨਾਂ ਦੇ ਕੋਈ ਦਾਗ ਨਹੀਂ, ਕੁਛ ਨਹੀਂ, ਇਹ ਬਿਲਕੁਲ ਝੂਠ ਮਾਰਦੇ ਆ। ਸਾਡੇ ਕੋਲ ਇਹਨਾਂ ਦੀਆਂ ਰਿਕਾਰਡਿੰਗਾਂ ਹੈਗੀਆਂ। ਇਹ ਜਾਣ ਕੇ ਕੁੜੀਆਂ ਨੂੰ ਆਂਦੀਆਂ ਤੂੰ ਡਿੱਗ ਪਈ, ਅਸੀਂ ਇੱਥੇ ਥਾਣੇ ਦੀ ਕਾਰਵਾਈ ਕਰਾਵਾਂਗੇ।
ਠੀਕ।
ਜੀ ਜੀ ਜੀ।
ਹਾਂਜੀ ਸਰ, ਐਸਐਚਓ ਸਾਹਿਬ ਬੋਲਦੇ ਜੀ?
ਜੀ ਸਰ ਜੀ।
ਪੱਤਰਕਾਰ ਜੀ।
ਜੀ ਸਰ ਜੀ ਜੀ ਜੀ।
ਸਰ, ਇੱਕ ਤਾਂ ਤੁਹਾਡਾ ਵਰਸ਼ਨ ਲੈਣਾ ਸੀਗਾ। ਆਪਣੇ ਤੁਹਾਡੇ ਇੱਥੇ ਕਸਬਾ ਖਾਲੜਾ ਦੀ ਰਹਿਣ ਵਾਲੀ ਕਮਲੇਸ਼ ਰਾਣੀ, ਜਿਸ ਦੇ ਮੁੰਡੇ ਵੱਲੋਂ ਉਹਨੂੰ ਸ਼ਰਾਬ ਪੀ ਕੇ ਕੁੱਟ ਕੇ ਬਾਹਰ ਕੱਢ ਦਿੱਤਾ ਗਿਆ ਸੀ।
ਕਮਲੇਸ਼ ਰਾਣੀ ਜੀ?
ਹਾਂਜੀ ਹਾਂਜੀ
ਜੀ ਜੀ ਜੀ।
ਜੀ ਸਰ, ਉਹ ਕੋਈ ਕ- ਕੀਤੀ ਗਈ ਆਪਣੇ ਵੱਲੋਂ ਕਾਰਵਾਈ ਜੀ ਉਹਦੇ ਲੜਕੇ ਦੇ?
ਹਾਂ, ਰਾਤੀ ਗਏ ਸੀ, ਉਹ ਕਦੇ ਘਰੇ ਮਿਲਿਆ ਨਹੀਂ ਹੈ। ਰਾਤੀ ਗਏ ਸੀ ਅਸੀਂ ਆਪਸ ਵਿੱਚ।
ਹਾਂਜੀ, ਤੇ ਕੀ ਸਰ ਕਾਰਵਾਈ ਕੀਤੀ ਜਾ ਰਹੀ ਹੈ ਜੀ ਪੁਲਿਸ ਵੱਲੋਂ?
ਜੀ ਜੀ ਜੀ। ਨਹੀਂ, ਉਹਨਾਂ ਦੋਵਾਂ ਤਰ੍ਹਾਂ ਬੁਲਾ ਕੇ ਦੇਖਣਾ, ਜੋ ਤੁਹਾਡੀ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹਾਂ।
ਠੀਕ ਹੈ ਸਰ, thank you.
ਜੀ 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 ਜੀ।